Khedsansar ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਦੇ ਸਾਡੇ ਇਸ ਅੰਕ ਦੀ ਖਾਸੀਅਤ ਇਹ ਹੈ ਕਿ ਅੱਜ ਅਸੀਂ ਇੱਕੋ ਵੇਲੇ ਦੋ ਨੌਜਵਾਨ ਖਿਡਾਰੀਆਂ ਨਾਲ ਗੱਲ ਕਰ ਰਹੇ ਹਾਂ। ਦੋ ਵੱਖ-ਵੱਖ ਖੇਡਾਂ ਸੰਬੰਧੀ ਉਹਨਾਂ ਦੇ ਸਫ਼ਰ ਬਾਰੇ ਵੀ ਗੱਲ ਕਰਾਂਗੇ। ਇੱਕ ਖੇਡ ਹੈ ਜੂਡੋ ਅਤੇ ਦੂਜੀ ਹੈ ਕੁਸ਼ਤੀਆਂ ਦੀ ਰੈਸਲਿੰਗ। ਦੋਵੇਂ ਸਰੀਰਕ ਜ਼ੋਰ ਦੀਆਂ ਖੇਡਾਂ ਨੇ ਤੇ ਇਹਨਾਂ ਖੇਡਾਂ ਨਾਲ ਜੁੜਦੇ ਦੋ ਨੌਜਵਾਨ ਖਿਡਾਰੀ ਅੱਜ ਸਾਡੇ ਕੋਲ ਮੌਜੂਦ ਨੇ। ਗੱਲਬਾਤ ਕਰਨ ਤੋਂ ਪਹਿਲਾਂ ਤੁਹਾਡੀ ਉਹਨਾਂ ਦੇ ਨਾਲ ਜਾਣ ਪਛਾਣ ਕਰਵਾਉਂਦੇ ਹਾਂ। ਮੇਰੇ ਬਿਲਕੁਲ ਨਾਲ ਬੈਠੇ ਨੇ ਸ਼ਿਵਾਂਸ਼ ਵਸ਼ਿਸ਼ਟ, ਜੋ ਕਿ ਜੂਡੋ ਦੀ ਖੇਡ ਨਾਲ ਤਾਲੁਕ ਰੱਖਦੇ ਨੇ, ਅਤੇ ਇਸੇ ਤਰ੍ਹਾਂ ਸਾਡੇ ਕੋਲ ਮੌਜੂਦ ਨੇ ਸੁਖਦੀਪ ਕੁਮਾਰੀ, ਜੋ ਕਿ ਰੈਸਲਿੰਗ ਦੀ, ਕੁਸ਼ਤੀਆਂ ਦੀ ਖੇਡ ਨਾਲ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਤੁਹਾਡਾ ਦੋਹਾਂ ਦਾ ਬਹੁਤ-ਬਹੁਤ ਸਵਾਗਤ। ਤੇ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਤੁਹਾਡੀ ਸ਼ੁਰੂਆਤ ਤੋਂ ਕਿ ਤੁਸੀਂ ਆਪੋ ਆਪਣੀ ਖੇਡ ਨਾਲ ਕਿਵੇਂ ਜੁੜੇ, ਕਦੋਂ ਜੁੜੇ। ਸਭ ਤੋਂ ਪਹਿਲਾਂ ਸ਼ਿਵਾਂਸ਼, ਤੁਹਾਡੇ ਕੋਲੋਂ ਇਹ ਜਾਣਾਂਗੇ ਕਿ ਤੁਸੀਂ ਜੂਡੋ ਦੀ ਖੇਡ ਨਾਲ ਕਦੋਂ ਜੁੜ ਗਏ ਸੀ ਤੇ ਕਿਹੜੀ ਉਮਰ ਸੀ ਜਦੋਂ ਪਹਿਲੀ ਵਾਰ ਤੁਸੀਂ ਜੂਡੋ ਖੇਡਣੀ ਸ਼ੁਰੂ ਕੀਤੀ?
ਸਰ, ਮੈਂ ਛੇ ਸਾਲ ਦੀ ਉਮਰ ਵਿੱਚ ਆਪਣੀ ਖੇਡ ਸਟਾਰਟ ਕਰਤੀ ਸੀਗੀ ਅਤੇ ਸੱਤ ਸਾਲ ਦੀ ਉਮਰ 'ਚ ਮੈਂ ਆਪਣੀ ਪਹਿਲੀ ਸਟੇਟ ਲਾਈ ਸੀ, ਜੋ ਕਿ ਬਠਿੰਡੇ ਹੋਈ ਸੀਗੀ।
ਜੀ ਜੀ।
ਅਤੇ ਮੇਰਾ ਸਾਰਾ ਸ਼੍ਰੇਅ ਮੇਰੇ ਕੋਚ ਸਾਹਿਬ ਨੂੰ ਜਾਂਦਾ, ਕਿਉਂਕਿ ਉਹਨਾਂ ਦੇ ਕਰਕੇ ਅੱਜ ਮੈਂ ਇਸ ਮੁਕਾਮ 'ਤੇ ਪਹੁੰਚਿਆ ਵਾਂ ਕਿ ਲੋਕ ਮੈਨੂੰ ਅੱਜ ਆਪਣੇ ਇੱਥੇ ਜੂਡੋ ਕਰਕੇ ਜਾਣਨ ਸਟਾਰਟ ਕੀਤਾ ਵਾ ਜਿਨ੍ਹਾਂ ਨੇ।
ਜੀ। ਹੂੰ ਸੋ ਸਿਰਫ ਛੇ ਤੇ ਸੱਤ ਸਾਲ ਦੀ ਉਮਰ ਦੇ ਆਸ-ਪਾਸ ਤੁਸੀਂ ਇਸ ਖੇਡ ਨਾਲ ਜੁੜ ਗਏ। ਸੋ ਤੁਹਾਨੂੰ ਸੁਭਾਵਿਕ ਤੌਰ ਤੇ ਇਹ ਖੇਡ ਵਧੀਆ ਲੱਗਦੀ ਹੋਊਗੀ ਉਹਨਾਂ ਦਿਨਾਂ ਦੌਰਾਨ।
ਹਾਂਜੀ ਹਾਂਜੀ।
ਤੇ ਇਸੇ ਤਰ੍ਹਾਂ ਸੁਖਦੀਪ, ਤੁਹਾਡੇ ਕੋਲੋਂ ਇਹ ਪੁੱਛਾਂਗੇ ਕਿ ਤੁਸੀਂ ਕੁਸ਼ਤੀਆਂ ਦੀ, ਰੈਸਲਿੰਗ ਦੀ ਖੇਡ ਵੱਲ ਕਿਵੇਂ ਆਏ, ਕਿਹੜੀ ਉਮਰ ਸੀ ਜਦੋਂ ਤੁਸੀਂ ਇਸ ਖੇਡ ਨਾਲ ਜੁੜ ਗਏ ਸੀ?
ਸਰ, ਮੈਂ ਕੁਸ਼ਤੀਆਂ ਜਦੋਂ ਸਟਾਰਟ ਕੀਤੀ ਆ ਉਦੋਂ ਮੈਂ ਨੌ ਸਾਲ ਦੀ ਸੀਗੀ।
ਅੱਛਾ ਜੀ।
ਉਦੋਂ ਮਤਲਬ ਕਿ ਛੇ ਮਹੀਨੇ ਹੋਏ ਸੀ। ਉਸ ਤੋਂ ਬਾਅਦ ਮੇਰੀ ਫਸਟ ਟਾਈਮ ਮੈਂ ਡਿਸਟ੍ਰਿਕਟ ਖੇਡੀ ਸੀ, ਉਹ 'ਚ ਮੇਰਾ ਬਰੋਂਜ਼ ਮੈਡਲ ਆਇਆ ਸੀ।
ਜੀ।
ਦੋ ਹਜ਼ਾਰ ਅਠਾਰਾਂ 'ਚ ਮੈਂ ਸ਼ੁਰੂ ਕਰਤੀ ਸੀ ਰੈਸਲਿੰਗ।
ਜੀ, ਤੇ ਤੁਹਾਨੂੰ ਵੀ ਇਹ ਖੇਡ ਸ਼ੁਰੂ ਤੋਂ ਹੀ ਪਸੰਦ ਸੀ? ਬਾਕੀ ਇੰਨੀਆਂ ਸਾਰੀਆਂ ਖੇਡਾਂ ਵਿੱਚੋਂ ਰੈਸਲਿੰਗ ਹੀ ਤੁਹਾਨੂੰ ਵਧੀਆ ਲੱਗਦੀ ਸੀ?
ਪਸੰਦ ਨਹੀਂ, ਜਿੱਦਾਂ ਕਿ ਨਾ ਸਾਡੇ ਉੱਧਰ ਨਾਲ ਨਾਲਾ ਪਿੰਡ ਪੈਂਦਾ ਇੱਕ, ਉੱਥੇ ਨਾ ਸਾਡੇ ਮੇਲਾ ਹੁੰਦਾ ਸੀਗਾ ਬਾਬੇ ਝੰਡੇ ਜੀ ਦਾ, ਅਤੇ ਉੱਥੇ ਕੁਸ਼ਤੀਆਂ ਕਰਾਉਂਦੇ ਸੀ, ਦੰਗਲ ਹੁੰਦਾ ਸੀ ਉੱਥੇ।
ਜੀ। ਜੀ। ਹੂੰ।
ਅਤੇ ਮੈਂ ਫਸਟ ਟਾਈਮ ਗਈ ਸੀਗੀ ਉੱਥੇ, ਅਤੇ ਮੇਰੇ ਫਾਦਰ ਸਾਹਿਬ ਸੀਗੇ ਜਿਹੜੇ, ਉਹ ਸਾਨੂੰ ਲੈ ਕੇ ਗਏ ਸੀਗੇ।
ਜੀ।
ਆਪਾਂ ਮਤਲਬ ਕਿ ਆ ਗਏ ਸੀਗੇ ਅਤੇ ਮੇਰੇ ਪਾਪਾ ਨੇ ਉੱਥੇ ਕੁਸ਼ਤੀਆਂ ਦੇਖੀਆਂ, ਉੱਥੇ ਲੜਕੀਆਂ ਦੀ ਵੀ ਕੁਸ਼ਤੀਆਂ ਹੁੰਦੀਆਂ ਸੀ।
ਜੀ।
ਫਿਰ ਉੱਥੋਂ ਦੀ ਅਕੈਡਮੀ ਦਾ ਆਪਾਂ ਪਤਾ ਕੀਤਾ, ਜਗਜੀਤ ਰੈਸਲਿੰਗ ਅਕੈਡਮੀ ਵਰਿਆਣੇ ਵਾਲੀ ਸਾਈਡ ਆ, ਅਤੇ ਉੱਥੋਂ ਫਿਰ ਅਕੈਡਮੀ ਦਾ ਪਤਾ ਕੀਤਾ।
ਹੂੰ।
ਫਿਰ ਉੱਥੋਂ ਦੀ ਮੈਂ ਫਿਰ ਦੋ ਚਾਰ ਦਿਨ ਬਾਅਦ ਫਿਰ ਆਪਾਂ ਪਤਾ ਕਰਨ ਗਏ, ਫਿਰ ਉੱਥੋਂ ਸਟਾਰਟਿੰਗ ਕੀਤੀ ਸੀ।
ਸੋ ਬੜੀ ਸ਼ਲਾਘਾਯੋਗ ਗੱਲ ਹੈ ਕਿ ਛੋਟੀ ਉਮਰ ਤੋਂ ਤੁਸੀਂ ਆਪੋ ਆਪਣੀ ਖੇਡ ਨਾਲ ਜੁੜ ਗਏ ਸੀ।
ਤੇ ਸ਼ਿਵਾਂਸ਼, ਇਸ ਤੋਂ ਬਾਅਦ ਆਪਾਂ ਤੁਹਾਡੇ ਕੋਲੋਂ ਇਹ ਜਾਣਾਂਗੇ ਕਿ ਜਦੋਂ ਤੁਸੀਂ ਜੂਡੋ ਦੀ ਖੇਡ ਵੱਲ ਆ ਗਏ ਤੇ ਇਹਦੇ ਵਿੱਚ ਪੈਰ ਧਰ ਲਿਆ, ਤੇ ਉਸ ਤੋਂ ਬਾਅਦ ਫਿਰ ਤੁਸੀਂ ਸਿਖਲਾਈ ਵੀ ਲਈ, ਕੋਚਿੰਗ ਸੁਭਾਵਿਕ ਤੌਰ ਤੇ ਲਈ ਹੋਵੇਗੀ ਤਾਂ ਜੋ ਤੁਸੀਂ ਇਸ ਖੇਡ ਵਿੱਚ ਪੱਕੇ ਹੋ ਸਕੋ।
ਹਾਂਜੀ।
ਸੋ ਜਿਹੜਾ ਕੋਚਿੰਗ ਵਾਲਾ ਸਮਾਂ ਸੀ, ਉਹ ਕਿਹੜੀ ਉਮਰ 'ਚ ਤੁਸੀਂ ਕੋਚਿੰਗ ਲੈਣੀ ਸ਼ੁਰੂ ਕਰ ਦਿੱਤੀ ਸੀ ਤੇ ਕਿੱਥੋਂ ਕੋਚਿੰਗ ਲਈ?
ਹਾਂਜੀ ਸਰ। ਸਰ, ਮੈਂ ਛੇ ਸਾਲ ਦੀ ਉਮਰ 'ਚ ਆਪਣੀ ਕੋਚਿੰਗ ਸਟਾਰਟ ਕਰਤੀ ਸੀਗੀ ਸੁਰਿੰਦਰ ਕੁਮਾਰ ਜੀ ਤੋਂ, ਜੋ ਮੇਰੇ ਸਰ ਹੈ, ਅਤੇ ਉਹਨਾਂ ਦੀ ਜਿਵੇਂ ਸਵੇਰੇ ਸਾਢੇ ਪੰਜ ਤੋਂ ਲੈ ਕੇ ਸਾਢੇ ਸੱਤ ਅਤੇ ਸ਼ਾਮੀ ਸਾਢੇ ਚਾਰ ਤੋਂ ਸਾਢੇ ਸੱਤ ਵਜੇ ਤੱਕ ਸਾਡੀ ਪ੍ਰੈਕਟਿਸ ਟਾਈਮ ਹੈਗਾ ਵਾ।
ਅੱਛਾ ਜੀ। ਜੀ
ਅਤੇ ਉਸ ਸਮੇਂ ਵਿੱਚ ਕਾਫੀ ਜ਼ਿਆਦਾ ਸਾਡੇ ਸੀਨੀਅਰ ਸੀਗੇ ਜੋ ਕਿ ਰਾਸ਼ਟਰੀ ਅੰਤਰਰਾਸ਼ਟਰੀ ਖਿਡਾਰੀ ਰਹੇ ਸੀਗੇ, ਅਤੇ ਉਹਨਾਂ ਕਰਕੇ ਮੈਨੂੰ ਇਸ ਖੇਡ ਬਾਰੇ ਪਤਾ ਲੱਗਾ ਸੀਗਾ।
ਜੀ। ਸੁਖਦੀਪ, ਇਸੇ ਤਰ੍ਹਾਂ ਤੁਹਾਡੇ ਕੋਲੋਂ ਇਹ ਜਾਣਾਂਗੇ ਕਿ ਤੁਸੀਂ ਦੱਸਿਆ ਕਿ ਕਿਵੇਂ ਛੋਟੀ ਉਮਰ 'ਚ ਤੁਸੀਂ ਇਸ ਖੇਡ ਨਾਲ ਜੁੜ ਗਏ, ਪੇਂਡੂ ਖੇਤਰ ਤੋਂ ਤੁਹਾਡਾ ਆਗਾਜ਼ ਹੋਇਆ, ਤੇ ਫਿਰ ਅੱਗੇ ਜਦੋਂ ਤੁਸੀਂ ਕੋਚਿੰਗ ਲੈਣੀ ਸ਼ੁਰੂ ਕੀਤੀ, ਯਾਨੀ ਕਿ ਇਸ ਖੇਡ ਨਾਲ ਪੱਕੇ ਤੌਰ ਤੇ ਜੁੜਨ ਦਾ ਫੈਸਲਾ ਕੀਤਾ, ਉਹ ਕੋਚਿੰਗ ਤੁਸੀਂ ਕਦੋਂ ਕੁ ਸ਼ੁਰੂ ਕਰ ਦਿੱਤੀ ਸੀ ਅਤੇ ਕਿਵੇਂ ਤੁਹਾਡੇ ਕੋਚ ਕੌਣ ਤੇ ਕਿਵੇਂ ਉਹਨਾਂ ਨੇ ਤੁਹਾਡੀ ਤਿਆਰੀ ਕਰਾਈ?
ਮੈਂ ਕੋਚਿੰਗ ਨੌ ਸਾਲ ਦੀ ਉਮਰ 'ਚ ਸ਼ੁਰੂ ਕਰ ਦਿੱਤੀ ਸੀਗੀ।
ਜੀ।
ਮੈਂ ਜਗਜੀਤ ਰੈਸਲਿੰਗ ਅਕੈਡਮੀ ਵਰਿਆਣਾ 'ਚ ਟ੍ਰੇਨਿੰਗ ਕਰਦੀ ਸੀ।
ਹੂੰ।
ਉੱਥੇ ਸਾਡੇ ਕੋਚ ਏ ਆਈ ਜੀ ਸਾਹਿਬ ਜਗਜੀਤ ਸਿੰਘ ਸਰੋਆ ਜੀ, ਸਰਦਾਰ ਰਜਿੰਦਰ ਸਿੰਘ ਜੀ ਅਤੇ ਸਰਦਾਰ ਸਤਨਾਮ ਸਿੰਘ ਜੀ ਕੋਚ ਆ, ਉੱਥੇ ਸਾਨੂੰ ਟ੍ਰੇਨਿੰਗ ਕਰਾਉਂਦੇ ਆ।
ਜੀ। ਜਦੋਂ ਤੁਸੀਂ ਕੋਚਿੰਗ ਲੈਣੀ ਸ਼ੁਰੂ ਕਰ ਦਿੱਤੀ ਤਾਂ ਤੁਹਾਨੂੰ ਉਸ ਵੇਲੇ ਅਹਿਸਾਸ ਹੋ ਗਿਆ ਸੀ ਕਿ ਤੁਸੀਂ ਇਸ ਖੇਡ ਵਿੱਚ ਅੱਗੇ ਵੱਧ ਸਕਦੇ ਹੋ ਜਾਂ ਆਉਣ ਵਾਲਾ ਜਿਹੜਾ ਤੁਹਾਡਾ ਭਵਿੱਖ ਆ ਉਹ ਕਾਫੀ ਰੌਸ਼ਨ ਹੈ?
ਹਾਂਜੀ, ਜਿਸ ਹਿਸਾਬ ਨਾਲ ਸਾਡੇ ਕੋਚ ਸਰ ਟ੍ਰੇਨਿੰਗ ਕਰਾਉਂਦੇ ਸੀ, ਸਾਨੂੰ ਤਾਂ ਉਮੀਦ ਸੀਗੀ ਕਿ ਆਪਾਂ ਇੰਟਰਨੈਸ਼ਨਲ ਬਣਾਂਗੇ ਅਤੇ ਪੂਰੀ ਮਿਹਨਤ ਕਰਾਂਗੇ ਅਤੇ ਮੈਡਲ ਕੱਢਾਂਗੇ।
ਜੀ। ਜੀ। ਸੋ ਮਿਹਨਤ ਕੀਤੀ ਵੀ ਹੈ ਤੁਸੀਂ ਦੋਹਾਂ ਨੇ, ਆਪੋ ਆਪਣੇ ਖੇਤਰ ਵਿੱਚ ਮਿਹਨਤ ਕੀਤੀ ਹੈ, ਤੇ ਜਦੋਂ ਤੁਸੀਂ ਹੁਣ ਪੱਕੇ ਤੌਰ ਤੇ ਖੇਡ ਵਿੱਚ ਆ ਗਏ ਤਾਂ ਸੁਭਾਵਿਕ ਤੌਰ ਤੇ ਤੁਸੀਂ ਬਹੁਤ ਸਾਰੇ ਮੁਕਾਬਲਿਆਂ ਵਿੱਚ ਹਿੱਸਾ ਲਿਆ ਹੋਵੇਗਾ, ਬਹੁਤ ਸਾਰੇ ਟੂਰਨਾਮੈਂਟ ਖੇਡੇ ਹੋਣਗੇ ਤੇ ਕਾਫੀ ਸਾਰੀਆਂ ਥਾਵਾਂ ਉੱਤੇ ਵੀ ਖੇਡਣ ਗਏ ਹੋਵੋਗੇ। ਸੋ ਹੁਣ ਉਹਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸ਼ਿਵਾਂਸ਼, ਤੁਸੀਂ ਇਹ ਦੱਸੋ ਕਿ ਤੁਸੀਂ ਕਿਹੜੇ-ਕਿਹੜੇ ਟੂਰਨਾਮੈਂਟ ਜਾਂ ਮੁਕਾਬਲੇ ਖੇਡੇ ਨੇ ਹੁਣ ਤਾਈਂ, ਜਿਹਨਾਂ ਵਿੱਚ ਤੁਸੀਂ ਹਿੱਸਾ ਲਿਆ, ਜਿੱਥੋਂ ਤੁਹਾਨੂੰ ਵਧੀਆ ਤਜਰਬਾ ਹਾਸਲ ਹੋਇਆ?
ਸਰ, ਮੇਰਾ ਪਹਿਲੀ ਮੇਰੀ ਨੈਸ਼ਨਲ ਊਨਾ ਹਿਮਾਚਲ ਪ੍ਰਦੇਸ਼ ਲੱਗੀ ਸੀਗੀ ਸਬ ਜੂਨੀਅਰ ਦੀ।
ਜੀ। ਜੀ।
ਫਿਰ ਉਹਦੇ ਅਗਲੇ ਸਾਲ ਹੀ ਮੇਰੀ ਇੰਫਾਲ ਸਬ ਜੂਨੀਅਰ ਨੈਸ਼ਨਲ ਲੱਗੀ ਸੀਗੀ, ਅਤੇ ਹੁਣੇ ਹੀ ਮੈਂ ਖੇਲੋ ਇੰਡੀਆ ਯੂਥ ਗੇਮ ਜੋ ਕਿ ਬਿਹਾਰ ਪਟਨਾ ਸ਼ਹਿਰ ਹੋਈ, ਅਤੇ ਉਸ ਤੋਂ ਪਹਿਲਾਂ ਜੋ ਮੇਰਾ ਹਜੇ ਤੱਕ ਦਾ ਮੇਰਾ ਜੂਡੋ ਸਭ ਤੋਂ ਟਫ ਕੰਪੀਟੀਸ਼ਨ ਲੱਗਾ ਜੂਨੀਅਰ ਨੈਸ਼ਨਲ ਚੈਂਪੀਅਨਸ਼ਿਪ ਜੋ ਦੇਹਰਾਦੂਨ ਵਿਖੇ ਹੋਈ ਸੀਗੀ।
ਹੂੰ। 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 ਜੀ।
ਅਤੇ ਮੇਰਾ ਸਭ ਤੋਂ ਰੋਮਾਂਚਕ ਮੁਕਾਮ ਰਿਹਾ ਜਦ ਮੈਂ ਇੰਟਰਨੈਸ਼ਨਲ ਖੇਡਣ ਮੰਗੋਲੀਆ ਗਿਆ ਸੀਗਾ ਕੁਰਾਸ਼ ਖੇਡ ਲਈ, ਜੋ ਕਿ ਇੱਕ ਜੂਡੋ ਦੀ ਵੇਰੀਏਸ਼ਨ ਹੈਗੀ ਹੈ, ਅਤੇ ਉੱਥੇ ਮੈਨੂੰ ਪਹਿਲੀ ਵਾਰ ਮਤਲਬ ਅੰਤਰ ਇੰਟਰਨੈਸ਼ਨਲ ਪਲੇਅਰਸ ਨਾਲ ਖੇਡਣ ਦਾ ਮੌਕਾ ਮਿਲਿਆ ਸੀਗਾ।
ਜੀ। ਜੀ। ਜੀ।
ਅਤੇ ਉਸੇ ਵਿਖਾ ਹਰ ਸਾਲ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਵੀ ਸਾਲ 'ਚ ਸਾਡੀ ਮੇਰੀ ਉਮਰ ਦੀਆਂ ਨੈਸ਼ਨਲ ਹੋਈਆਂ, ਮੈਂ ਉਹਨਾਂ ਸਾਰੀਆਂ ਨੈਸ਼ਨਲ 'ਚ ਖੇ ਪਾਰਟੀਸਪੇਟ ਕੀਤਾ ਵਾ।
ਤੇ ਇਸੇ ਤਰ੍ਹਾਂ ਸੁਖਦੀਪ, ਤੁਹਾਡੇ ਕੋਲੋਂ ਇਹ ਪੁੱਛਾਂਗੇ, ਤੁਸੀਂ ਹੁਣ ਤਾਈਂ ਕਿਹੜੇ-ਕਿਹੜੇ ਪ੍ਰਮੁੱਖ ਮੁਕਾਬਲੇ ਜਿਹੜੇ ਨੇ ਉਹਨਾਂ ਵਿੱਚ ਹਿੱਸਾ ਲਿਆ ਤੇ ਆਪਣੀ ਖੇਡ ਉੱਥੇ ਵਿਖਾਈ ਹੈ?
ਮੈਂ ਅੰਡਰ ਫਿਫਟੀਨ 'ਚ ਸਟੇਟ ਲੈਵਲ 'ਚ ਖੇਡੀ ਹੋਈ ਹਾਂ ਅਤੇ ਅੰਡਰ ਫਿਫਟੀਨ ਨੈਸ਼ਨਲ 'ਚ ਮੇਰਾ ਬਰੋਂਸ ਮੈਡਲ ਹੈ, ਜੋ ਕਿ ਉੱਥੇ ਨੋਇਡਾ ਦਿੱਲੀ 'ਚ ਹੋਈ ਸੀਗੀ।
ਜੀ। ਜੀ।
ਅਤੇ ਉਸ ਤੋਂ ਬਾਅਦ ਮੇਰੇ ਅੰਡਰ ਸੈਵਨਟੀਨ ਕੈਡਿਟ 'ਚ ਕਿੰਨੇ ਮਤਲਬ ਕਿ ਬਹੁਤ ਸਾਰੇ ਮੈਡਲ ਆ ਸਟੇਟ 'ਚ ਅਤੇ ਕੈਡਿਟ ਨੈਸ਼ਨਲਸ ਵੀ ਮੇਰੀ ਦੋ ਤਿੰਨ ਲੱਗੀਆਂ ਹੋਈਆਂ।
ਜੀ। ਹੂੰ।
ਇੱਕ ਹਰਿਦੁਆਰ ਲੱਗੀ ਸੀਗੀ, ਇੱਕ ਮਤਲਬ ਕਿ ਰਾਂਚੀ ਲੱਗੀ ਸੀਗੀ ਝਾਰਖੰਡ।
ਜੀ।
ਅਤੇ ਹੁਣ ਜਿੱਦਾਂ ਕਿ ਖੇਲੋ ਇੰਡੀਆ ਪਟਨਾ ਬਿਹਾਰ 'ਚ ਹੋਈ, ਉਹ 'ਚ ਮੇਰਾ ਬਰੋਂਸ ਮੈਡਲ ਆਇਆ ਕੈਡਿਟ 'ਚ।
ਜੀ। ਇਹਨਾਂ ਪ੍ਰਾਪਤੀਆਂ ਦੇ ਲਈ ਬਹੁਤ ਮਿਹਨਤ ਵੀ ਕਰਨੀ ਪੈਂਦੀ ਹੈ। ਆਪਾਂ ਜਾਣਦੇ ਹਾਂ ਕੋਈ ਵੀ ਖੇਡ ਆ, ਜੂਡੋ ਹੈ, ਰੈਸਲਿੰਗ ਆ, ਤਿਆਰੀ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ, ਸੰਘਰਸ਼ ਕਰਨਾ ਪੈਂਦਾ। ਸੋ ਕਿੰਨੀ ਕੁ ਤਿਆਰੀ ਤੁਸੀਂ ਕਰਦੇ ਹੋ ਇੱਕ ਦਿਨ ਦੇ ਵਿੱਚ? ਤੁਹਾਡੇ ਕਿੰਨੇ ਸੈਸ਼ਨ ਹੁੰਦੇ ਨੇ? ਸੁਖਦੀਪ, ਪਹਿਲਾਂ ਤੁਸੀਂ ਦੱਸੋ ਕਿ ਇੱਕ ਦਿਨ ਦੇ ਵਿੱਚ ਕਿੰਨੇ ਘੰਟੇ ਜਾਂ ਕਿੰਨਾ ਸਮਾਂ ਲਾਉਣਾ ਪੈਂਦਾ ਹੈ ਤਿਆਰੀ ਕਰਨ ਲਈ?
ਸਾਡੇ ਤਾਂ ਜਿੱਦਾਂ ਕਿ ਅਕੈਡਮੀ 'ਚ ਦੋ ਸੈਕਸ਼ਨ ਹੁੰਦੇ, ਇੱਕ ਮੋਰਨਿੰਗ ਪੰਜ ਤੋਂ ਸੱਤ ਅਤੇ ਈਵਨਿੰਗ ਚਾਰ ਤੋਂ ਸੱਤ ਹੁੰਦਾ।
ਜੀ।
ਜੇ ਆਪਣੀ ਮਤਲਬ ਕਿ ਐਕਸਟਰਾ ਕਰਨੀ ਆ, ਉਹ ਫਿਰ ਆਪਾਂ ਮੋਰਨਿੰਗ ਛੇਤੀ ਜਾ ਕਰੀਦੀ ਹੈ।
ਹਾਂਜੀ। ਜੀ।
ਸਾਡੇ ਦੋ ਸੈਕਸ਼ਨ ਹੁੰਦੇ ਉੱਦਾਂ ਅਕੈਡਮੀ 'ਚ।
ਜੀ, ਸਵੇਰੇ ਅਤੇ ਸ਼ਾਮ ਦੋਹਾਂ ਸਮੇਂ ਤੁਹਾਨੂੰ ਅਭਿਆਸ ਕਰਨਾ ਪੈਂਦਾ ਜੀ।
ਹਾਂਜੀ। ਹਾਂਜੀ।
ਤੇ ਇਸੇ ਤਰ੍ਹਾਂ ਜੂਡੋ ਦੇ ਵਿੱਚ ਸ਼ਿਵਾਂਸ਼ ਕਿੰਨੀ ਤਿਆਰੀ ਕਰਨੀ ਪੈਂਦੀ ਹੈ ਇੱਕ ਦਿਨ ਦੇ ਵਿੱਚ, ਜਾਂ ਕਿੰਨੇ ਸੈਸ਼ਨ ਹੁੰਦੇ ਆ, ਕਿੰਨੀ ਵਾਰ ਅਭਿਆਸ ਕਰਨਾ ਪੈਂਦਾ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਸਰ, ਮੇਨ ਸਾਡੇ ਦੋ ਸੈਕਸ਼ਨ ਹੁੰਦੇ ਆ, ਸਵੇਰ ਤੋਂ ਲੈ ਕੇ ਸ਼ਾਮ, ਸਵੇਰੇ ਸਾਢੇ ਪੰਜ ਤੋਂ ਲੈ ਕੇ ਸਾਢੇ ਸੱਤ ਅਤੇ ਅੱਠ ਵਜੇ ਤੱਕ ਅਤੇ ਸ਼ਾਮੀ ਸਾਢੇ ਪੰਜ ਤੋਂ ਲੈ ਕੇ ਸਾਢੇ ਸੱਤ।
ਹੂੰ। ਹੂੰ। ਹੂੰ।
ਅਤੇ ਵਿੱਚ ਜਿੱਦਾਂ ਆਪਾਂ ਆਪਣੀ ਸਟਰੈਂਥ ਟ੍ਰੇਨਿੰਗ ਵੀ ਕਰਨੀ ਹੁੰਦੀ ਆ ਤਾਂ ਆਪਾਂ ਦੁਪਹਿਰ ਦੇ ਵੇਲੇ ਕਰ ਲੈਂਦੇ ਆ, ਜਿੱਦਾਂ ਕਿ ਇੱਕ ਜਾਂ ਦੋ ਵਜੇ ਆਪਣੇ ਆ ਕੇ ਜਿਹੜੇ ਮੇਰੇ ਨਾਲ ਦੇ ਮੇਰੇ ਪਾਰਟਨਰਸ ਹੁੰਦੇ ਆ, ਕਿ ਜਿਹਦੇ ਕਰਕੇ ਸਾਡੀ ਸਟਰੈਂਥ ਵੀ ਬਣੀ ਰਹੇ ਅਤੇ ਪ੍ਰੈਕਟਿਸ ਤੋਂ ਬਾਅਦ ਜਿਹੜਾ ਤਿੰਨ ਟਾਈਮ ਪ੍ਰੈਕਟਿਸ ਹੋ ਜਾਂਦੀ ਆ।
ਹੂੰ। ਹੂੰ। ਤੇ ਆਪਾਂ ਇਹ ਵੀ ਦੇਖਦੇ ਹਾਂ ਕਿ ਬਹੁਤ ਸਾਰੀਆਂ ਜਦੋਂ ਆਪਾਂ ਨੂੰ ਚੁਣੌਤੀਆਂ ਆਉਂਦੀਆਂ ਨੇ, ਕੋਈ ਵੀ ਖੇਡ ਆ ਜਾਂ ਜ਼ਿੰਦਗੀ 'ਚ ਕੋਈ ਵੀ ਕਰਮ ਕਰਨਾ ਹੋਵੇ ਤਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ। ਕੁਝ ਮੁਸ਼ਕਲਾਂ ਵੀ ਆਈਆਂ ਹੁਣ ਤੱਕ ਦਾ ਜੋ ਤੁਹਾਡਾ ਸਫ਼ਰ ਰਿਹਾ, ਕੋਈ ਚੁਣੌਤੀਆਂ ਇਹੋ ਜਿਹੀਆਂ ਮੁਸ਼ਕਿਲ ਮੋੜ ਵੀ ਆਉਂਦੇ ਆ, ਉਹਨਾਂ ਨੂੰ ਪਾਰ ਕਰਨ ਦੇ ਲਈ ਫਿਰ ਆਪਾਂ ਅਭਿਆਸ ਵੀ ਕਰਦੇ ਹਾਂ, ਮਾਨਸਿਕ ਅਭਿਆਸ, ਮੈਡੀਟੇਸ਼ਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਸੋ ਉਹਦਾ ਕਿੰਨਾ ਕੁ ਰੋਲ ਹੁੰਦਾ ਹੈ ਤੁਹਾਡੀ ਖੇਡ ਦੇ ਵਿੱਚ? ਸੁਖਦੀਪ, ਤੁਹਾਡੇ ਕੋਲੋਂ ਇਹ ਪੁੱਛਾਂਗੇ।
ਮੁਸ਼ਕਿਲਾਂ ਤਾਂ ਚਲੋ ਆਉਂਦੀਆਂ ਹੀ ਹੈ, ਮਤਲਬ ਕਿ ਕਈ ਵਾਰੀ ਹੁਣ ਕੰਪੀਟੀਸ਼ਨ ਲੱਗ ਗਏ ਹੁੰਦੇ, ਜਦੋਂ ਬੰਦੇ ਮਤਲਬ ਕਿ ਕ ਟ੍ਰੇਨਿੰਗ ਕਰਦੇ ਇੰਜਰੀ ਆ ਜਾਂਦੀ, ਉਹ ਬਹੁਤ ਵੱਡੀ ਪ੍ਰੋਬਲਮ ਹੁੰਦੀ ਆ।
ਹੂੰ। ਹਾਂਜੀ ਹਾਂਜੀ ਹਾਂਜੀ।
ਜੋ ਮਤਲਬ ਕਿ ਵੱਡਾ ਕੰਪੀਟੀਸ਼ਨ ਹੁੰਦਾ ਨਾ, ਕਈ ਵਾਰੀ ਸਾਨੂੰ ਇਹ ਮਤਲਬ ਕਿ ਸਾਂਭ ਕੇ ਰੱਖਣਾ ਚਾਹੀਦਾ ਆਪਣੇ ਸਰੀਰ ਨੂੰ ਕਿ ਜਿਹੜੀ ਸਾਰੇ ਸੱਟਾਂ ਤੋਂ ਆਪਾਂ ਬਚ ਸਕੀਏ।
ਹੂੰ ਹੂੰ। ਜੀ, ਸੱਟਾਂ ਤੋਂ ਬਚਾਅ ਬਹੁਤ ਜ਼ਰੂਰੀ ਹੈ, ਖਾਸ ਕਰ ਜੋ ਸਰੀਰਕ ਸਮਰੱਥਾ ਵਾਲੀ ਖੇਡ ਹੈ। ਤੇ ਇਸ ਤਰ੍ਹਾਂ ਜੂਡੋ ਦੇ ਵਿੱਚ ਵੀ ਕੁਝ ਚੁਣੌਤੀਆਂ ਹੁੰਦੀਆਂ ਨੇ ਆਪਣੇ ਆਪ ਲਈ ਜਾਂ ਆਪਣੇ ਆਪ ਨੂੰ ਤੰਦਰੁਸਤ ਰੱਖਣ ਸੰਬੰਧੀ?
सर जैसे कि इन्होंने कह दिया कि सट्टों से दूर रहना चाहिए, पर सर वैसे एक होता है कि लाइक हमारी जो है पढ़ाई की होती है तो घर वालों के साथ तो सपोर्ट अच्छा रहता है, पर जैसे रिश्तेदार घर वालों को कहते रहते हैं कि बच्चा गेम ही करता रहता है और पढ़ाई तो इनकी है ही नहीं, क्योंकि मेन जो हमारे टूर्नामेंट आते हैं वो पेपर एग्ज़ाम्स के टाइम ही आते हैं।
ਹੂੰ ਹੂੰ ਹੂੰ
जैसे अगर नेशनल इंटरनेशनल, तो मेरे प्लस टू के बोर्ड के ऊपर चल रहे थे जिस समय अपनी स्टेट जूनियर स्टेट चैम्पियनशिप रही, तो सब रिश्तेदारों को ये था कि शायद इसे ये टूर्नामेंट नहीं खेलने चाहिए क्योंकि प्लस टू की एग्ज़ाम मेन है।
ਹੂੰ ਜੀ। ਹੂੰ
पर घर वालों को भी लाइक जैसे पता होता है कि बच्चे ने इतने साल मेहनत की है, अब आखिरी के समय पे आके अगर बच्चा वो नहीं खेलेगा तो उसके साथ भी क्या होगा।
ਹੂੰ ਹੂੰ
तो मेन घर वालों के ये ये था कि उन्होंने कभी गेम करने से रोका नहीं और ना ही ये बोला कि तू गेम पे ना जा, आज पढ़ाई कर ले।
ਹੂੰ
उन्होंने जब गेम का समय उस टाइम उन्होंने कभी रोका नहीं मुझे, बस उन्होंने आके खुद अपने पास बिठा के पढ़ाया है।
ਜੀ। ਸੋ ਇਹਦੇ ਨਾਲ ਹੀ ਹੁਣ ਤੁਸੀਂ ਜ਼ਿਕਰ ਕਰ ਹੀ ਦਿੱਤਾ ਪੜ੍ਹਾਈ ਲਿਖਾਈ ਦਾ, ਤਾਂ ਇਹ ਵੀ ਇੱਕ ਬਹੁਤ ਜ਼ਰੂਰੀ ਨੁਕਤਾ ਹੈ ਜਿਹਦੇ ਬਾਰੇ ਗੱਲ ਕਰਨੀ ਬਣਦੀ ਹੈ, ਕਿਉਂਕਿ ਜਿਵੇਂ ਅਸੀਂ ਵੇਖ ਰਹੇ ਹਾਂ, ਸੁਣ ਰਹੇ ਹਾਂ ਤੁਹਾਡੇ ਸਫ਼ਰ ਬਾਰੇ ਕਿ ਤੁਸੀਂ ਛੋਟੀ ਉਮਰ ਤੋਂ ਆਪੋ ਆਪਣੀ ਖੇਡ ਨਾਲ ਜੁੜ ਗਏ ਸੀ। ਸੋ ਸੁਭਾਵਿਕ ਤੌਰ 'ਤੇ ਤੁਹਾਡੀ ਪੜ੍ਹਾਈ ਵੀ ਨਾਲੋਂ ਨਾਲ ਚੱਲ ਰਹੀ ਹੈ, ਪ੍ਰਭਾਵਿਤ ਵੀ ਹੋਈ ਹੋਵੇਗੀ, ਨਹੀਂ ਵੀ ਪ੍ਰਭਾਵਿਤ ਹੋਈ ਹੋ ਸਕਦੀ। ਸੋ ਪੜ੍ਹਾਈ ਲਿਖਾਈ ਦਾ ਤੁਹਾਡਾ ਸਫ਼ਰ ਕਿਹੋ ਜਿਹਾ ਰਿਹਾ ਹੈ? ਸੁਖਦੀਪ, ਪਹਿਲਾਂ ਤੁਹਾਡੇ ਕੋਲੋਂ ਪੁੱਛਾਂਗੇ, ਤੁਸੀਂ ਪੜ੍ਹਾਈ ਲਿਖਾਈ ਦਾ ਕਿਵੇਂ ਧਿਆਨ ਰੱਖਦੇ ਹੋ ਕੁਸ਼ਤੀਆਂ ਦਾ ਅਭਿਆਸ ਕਰਨ ਦੇ ਨਾਲ ਨਾਲ?
ਪੜ੍ਹਾਈ ਜਿੱਦਾਂ ਕਿ ਜਦੋਂ ਮੈਂ ਕੁਸ਼ਤੀ ਸ਼ੁਰੂ ਕੀਤੀ, ਮੈਂ ਪੰਜਵੀਂ ਜਮਾਤ 'ਚ ਹੁੰਦੀ ਸੀਗੀ ਅਤੇ ਹੁਣ ਮੈਂ ਪਲੱਸ ਵਨ 'ਚ ਹਾਂ।
ਹੂੰ ਜੀ।
ਅਤੇ ਹੁਣ ਮੈਂ ਜਿੱਦਾਂ ਕਿ ਪੜ੍ਹਾਈ ਦੇ ਨਾਲ ਨਾਲ ਪਹਿਲੇ ਟ੍ਰੇਨਿੰਗ ਕਰਨੀ ਮੋਰਨਿੰਗ, ਫਿਰ ਉਸ ਤੋਂ ਬਾਅਦ ਸਕੂਲ ਜਾਣਾ, ਸਕੂਲ ਤੋਂ ਆ ਕੇ ਫਿਰ ਟ੍ਰੇਨਿੰਗ।
ਹੂੰ ਜੀ। ਹੂੰ
ਪੜ੍ਹਾਈ ਵੀ ਮਤਲਬ ਕਿ ਟਾਈਮ ਤਾਂ ਘੱਟ ਮਿਲਦਾ ਸੀਗਾ, ਪਰ ਪੜ੍ਹਾਈ ਵੀ ਬਹੁਤ ਜ਼ਰੂਰੀ ਹੈ, ਪੜ੍ਹਾਈ ਦੇ ਨਾਲ ਨਾਲ ਗੇਮ ਹੈ।
ਬਿਲਕੁਲ ਬਿਲਕੁਲ। ਸੋ ਸਮਾਂ ਭਾਵੇਂ ਤੁਹਾਨੂੰ ਘੱਟ ਮਿਲਿਆ, ਪਰ ਤੁਸੀਂ ਕਿਸੇ ਨਾ ਕਿਸੇ ਤਰੀਕੇ ਆਪਣੀ ਪੜ੍ਹਾਈ ਨੂੰ ਜਾਰੀ ਰੱਖਿਆ ਤੇ ਉੱਧਰ ਵੀ ਧਿਆਨ ਦੇ ਰਹੇ ਹੋ, ਕਿਉਂਕਿ ਪੜ੍ਹਾਈ ਜ਼ਰੂਰੀ ਹੈ।
ਹਾਂਜੀ। ਹਾਂਜੀ।
ਤੇ ਸ਼ਿਵਾਂਸ਼, ਇਸੇ ਤਰ੍ਹਾਂ ਤੁਹਾਡੀ ਪੜ੍ਹਾਈ ਲਿਖਾਈ ਦਾ ਥੋੜ੍ਹਾ ਜ਼ਿਕਰ ਤੁਸੀਂ ਕੀਤਾ ਹੈ, ਫਿਰ ਵੀ ਸਾਨੂੰ ਦੱਸੋ ਕਿ ਕਿਵੇਂ ਤੁਸੀਂ ਆਪਣੀ ਤਿਆਰੀ ਇਹਦੇ ਨਾਲ ਨਾਲ ਕੀਤੀ ਹੈ?
ਸਰ ਮੇਰੇ ਮੇਰੀ ਮਾਤਾ ਜੀ ਖੁਦ ਟੀਚਰ ਰਹੇ ਆ ਅਤੇ ਇਸ ਵੇਲੇ ਪ੍ਰਿੰਸੀਪਲ ਹੈਗੇ ਆ ਸਕੂਲ 'ਚ, ਅਤੇ ਉਹ ਖੁਦ ਜਾਣਦੇ ਕਿ ਬੱਚੇ ਨੂੰ ਕਿੰਨੇ ਸਮੇਂ ਤੱਕ ਪੜ੍ਹਾਈ ਜ਼ਰੂਰਤ ਹੈ ਅਤੇ ਕਿੰਨੇ ਟਾਈਮ ਵਾਸਤੇ ਉਹ ਉਹਦੀ ਖੇਡ ਜ਼ਰੂਰੀ ਹੈ।
ਅੱਛਾ ਜੀ। ਹੂੰ ਹੂੰ
ਅਤੇ ਉਹਨਾਂ ਨੇ ਮੈਨੂੰ ਕਦੀ ਪਹਿਲਾਂ ਖੇਡ ਲਈ ਰੋਕਿਆ ਨਹੀਂ ਅਤੇ ਜ਼ਿਆਦਾਤਰ ਉਹ ਖੁਦ ਹੀ ਮੈਨੂੰ ਰਾਤ ਰਾਤ ਤੱਕ ਪੜ੍ਹਾਉਂਦੇ ਰਹੇ ਕਿ ਮੇਰੇ ਐਗਜ਼ਾਮ 'ਚ ਵੀ ਮੈਨੂੰ ਜ਼ਿਆਦਾ ਘੱਟ ਨਾ ਹੋ ਪਵੇ, ਅਤੇ ਜਿਹਨਾਂ ਉਹਨਾਂ ਦੇ ਕਰਕੇ ਮੇਰੇ ਹਜੇ ਪਲੱਸ ਟੂ ਵਿੱਚ ਏਟੀ ਟੂ ਪਰਸੈਂਟ ਬਣੇ ਪੜ੍ਹਾਈ 'ਚ, ਅਤੇ ਜਿਹਦੇ ਕਰਕੇ ਸਾਰਿਆਂ ਨੂੰ ਸੀਗਾ ਕਿ ਇਹਦੇ ਨੰਬਰ ਇੰਨੇ ਵਧੀਆ ਵੀ ਆ ਗਏ ਅਤੇ ਖੇਡ ਵੀ ਵਧੀਆ ਰਹੀ, ਅਤੇ ਜਿਹਦਾ ਸ਼੍ਰੇਅ ਤਾਂ ਸਾਰਾ ਮੇਰੀ ਮੰਮਾ ਨੂੰ ਗਿਆ ਵਾ, ਕਿਉਂਕਿ ਉਹਨਾਂ ਕਰਕੇ ਮੇਰਾ ਅੱਜ ਇੰਨੇ ਨੰਬਰ ਆਏ।
ਜੀ। ਹੂੰ ਅੱਛਾ। ਹੂੰ ਜੀ।
ਅਤੇ ਮੇਰੇ ਦਿੱਕਤ ਮੇਰੀ ਮੇਨ ਇਹ ਸੀਗੀ ਕਿਉਂਕਿ ਜਿੱਥੇ ਮੈਂ ਪੜ੍ਹਦਾ ਵਾਂ ਅਤੇ ਜਿੱਥੇ ਮੈਂ ਪ੍ਰੈਕਟਿਸ ਕਰਦਾ, ਉਹ ਦੋਨੋਂ ਵੱਖ ਵੱਖ ਹੈਗੇ ਆ।
ਹੂੰ। ਅੱਛਾ।
ਕਿਉਂਕਿ ਜੇ ਮੈਂ ਪੜ੍ਹਾਈ ਪੁਲਿਸ ਦੇ ਵੀ ਸਕੂਲ 'ਚ ਕਰਦਾ ਵਾਂ ਅਤੇ ਮੈਂ ਪ੍ਰੈਕਟਿਸ ਮੈਂ ਜਲੰਧਰ ਜੂਡੋ ਐਸੋਸੀਏਸ਼ਨ ਵਿੱਚ, ਜੋ ਕਿ ਸਰਕਾਰੀ ਸੀਨੀਅਰ ਮਾਡਲ ਸਕੂਲ 'ਚ ਹੈਗੀ ਆ, ਮੈਂ ਉੱਥੇ ਕਰਦਾ।
ਹੂੰ।
ਤਾਂ ਸਵੇਰੇ ਸਾਢੇ ਸੱਤ ਵਜੇ ਜਿੱਦਾਂ ਪ੍ਰੈਕਟਿਸ ਖਤਮ ਹੋਣ ਤੋਂ ਬਾਅਦ ਮੈਨੂੰ ਸਕੂਲ ਜਾਂਦਾ ਪੈਂ ਪੈਂਦਾ ਸੀਗਾ, ਅਤੇ ਜਿਸ ਵਿੱਚ ਮੈਂ ਕਦੀ ਕਦੀ ਲੇਟ ਵੀ ਹੋ ਜਾਂਦਾ ਸੀਗਾ।
ਹੂੰ ਹੂੰ।
ਪਰ ਕਦੀ ਮੈਨੂੰ ਮੇਰੇ ਸਕੂਲ ਵਾਲਿਆਂ ਨੇ ਟੋਕਿਆ ਨਹੀਂ ਇਸ ਕਰਕੇ ਕਿ ਤੂੰ ਬਾਹਰ ਪ੍ਰੈਕਟਿਸ ਕਰਦਾ ਅਤੇ ਪੜ੍ਹਦਾ ਇੱਥੇ ਆ, ਅਤੇ ਇਸ ਕਰਕੇ ਮੇਰੀ ਪੜ੍ਹਾਈ ਵੀ ਸਹੀ ਰਹੀ, ਜਿਸ ਕਰਕੇ ਮੈਨੂੰ ਕਦੀ ਦਿੱਕਤ ਨਹੀਂ ਆਈ ਪੜ੍ਹਾਈ 'ਚ।
ਹੂੰ। ਜੀ। ਜੀ। ਸੋ ਬੜੀ ਅਹਿਮ ਗੱਲ ਹੈ, ਸਾਡੇ ਦੋਵਾਂ ਨੌਜਵਾਨ ਖਿਡਾਰੀਆਂ ਨੇ ਇੱਕ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਖੇਡਿਆ ਵੀ ਜਾ ਸਕਦਾ ਹੈ ਤੇ ਨਾਲ ਪੜ੍ਹਾਈ ਲਿਖਾਈ ਵੀ ਜਾਰੀ ਰੱਖੀ ਜਾ ਸਕਦੀ ਹੈ। ਦੋਹਾਂ ਦੇ ਬਾਰੇ ਤੁਹਾਨੂੰ ਦੱਸ ਦਈਏ ਕਿ ਦੋਹਾਂ ਦਾ ਪੜ੍ਹਾਈ ਲਿਖਾਈ ਵਿੱਚ ਪ੍ਰਦਰਸ਼ਨ ਬਹੁਤ ਵਧੀਆ ਹੈ। ਜਿਵੇਂ ਖੇਡਾਂ ਦੇ ਮੈਦਾਨ ਵਿੱਚ ਮੱਲਾਂ ਮਾਰ ਰਹੇ ਨੇ, ਇਸੇ ਤਰ੍ਹਾਂ ਪੜ੍ਹਾਈ ਲਿਖਾਈ ਨੂੰ ਵੀ ਉਹਨਾਂ ਬਖੂਬੀ ਜਾਰੀ ਰੱਖਿਆ। ਇਸ ਤੋਂ ਬਾਅਦ ਗੱਲ ਕਰਾਂਗੇ ਡਾਈਟ ਦੀ ਜਾਂ ਖਾਣ ਪੀਣ ਦੀ ਜਾਂ ਜੀਵਨ ਸ਼ੈਲੀ ਦੀ, ਕਿਉਂਕਿ ਕਿਸੇ ਵੀ ਖਿਡਾਰੀ ਦੇ ਲਈ ਬਹੁਤ ਜ਼ਰੂਰੀ ਚੀਜ਼ ਹੁੰਦੀ ਹੈ ਉਹਦਾ ਜੀਵਨ ਕਿੱਦਾਂ ਦਾ ਆ, ਰਹਿਣੀ ਸਹਿਣੀ, ਉੱਠਣਾ ਬੈਠਣਾ ਤੇ ਖਾਣ ਪੀਣ। ਡਾਈਟ ਕਿਹੋ ਜਿਹੀ ਹੁੰਦੀ ਹੈ ਰੈਸਲਿੰਗ ਦੇ ਵਿੱਚ, ਕੁਸ਼ਤੀਆਂ ਦੇ ਵਿੱਚ? ਸੁਖਦੀਪ, ਤੁਹਾਡੇ ਕੋਲੋਂ ਇਹ ਜਾਣਾਂਗੇ।
ਡਾਈਟ ਹੁਣ ਜਿੱਦਾਂ ਕਿ ਇੱਕ ਹਿਸਾਬ ਦੀ ਲਾ ਲਓ, ਜਿਹੜੀ ਕੁਸ਼ਤੀਆਂ ਉਹ ਸਾਡੀ ਹੁੰਦੀ ਦੇਸੀ ਡਾਈਟ ਇੱਕ ਹਿਸਾਬ ਦੀ।
ਹੂੰ ਜੀ।
ਦੇਸੀ ਜਿੱਦਾਂ ਕਿ ਬਦਾਮ ਹੁੰਦੇ ਆ, ਦੇਸੀ ਘਿਓ ਵਗੈਰਾ, ਸਭ ਕੁਝ ਫਰੂਟਸ ਵਗੈਰਾ।
ਹੂੰ। ਜੀ।
ਜਿਹੜੀ ਸਾਡੀ ਡਾਈਟ ਆ, ਸਾਨੂੰ ਜਿਹੜੀ ਨੈਚੁਰਲ ਡਾਈਟ ਲੈਣੀ ਚਾਹੀਦੀ, ਜਿੱਦਾਂ ਕਿ ਅੱਜ ਕੱਲ੍ਹ ਦੇ ਪ੍ਰੋਟੀਨ ਵਗੈਰਾ ਚੱਲੇ, ਉਹ ਚੀਜ਼ਾਂ ਨਹੀਂ ਸਾਨੂੰ ਲੈਣੀਆਂ ਚਾਹੀਦੀਆਂ, ਨੈਚੁਰਲ ਡਾਈਟ ਲੈਣੀ ਚਾਹੀਦੀ ਆ।
ਹੂੰ। ਜੀ, ਕੁਦਰਤੀ ਖਾਣੇ ਜਿਹੜੇ ਆ ਉਹ ਤੁਹਾਡੇ ਹਿਸਾਬ ਨਾਲ ਬਿਹਤਰ ਹੁੰਦੇ ਆ ਸਰੀਰ ਦੇ ਲਈ, ਖਾਸ ਕਰ ਤੁਹਾਡੀ ਖੇਡ ਦੇ ਲਈ।
ਹਾਂਜੀ। ਹਾਂਜੀ।
ਤੇ ਤੁਹਾਡੀ ਖੇਡ ਦੇ ਵਿੱਚ ਵਜ਼ਨ ਦੀ ਸ਼੍ਰੇਣੀ ਵੀ ਹੁੰਦੀ ਹੈ ਕਿ ਵਜ਼ਨ ਬਰਕਰਾਰ ਰੱਖਣਾ ਦਾ ਜਿਸ ਵਜ਼ਨ ਸ਼੍ਰੇਣੀ ਵਿੱਚ ਤੁਸੀਂ ਖੇਡ ਰਹੇ ਹੋ ਉਹਦੇ ਲਈ ਵੀ ਡਾਈਟ ਦੀ ਬਹੁਤ ਮਹੱਤਤਾ ਹੈ।
ਹਾਂਜੀ। ਹਾਂਜੀ, ਜਿੱਦਾਂ ਕਿ ਸਾਨੂੰ ਜਿਹੜੇ ਵੇਟ 'ਚ ਆਪਾਂ ਵੇਟ ਕੈਟਾਗਰੀ 'ਚ ਸਾਨੂੰ ਖੇਡਣਾ ਪੈਂਦਾ, ਉਹਦੇ ਲਈ ਸਾਨੂੰ ਵਜ਼ਨ ਘਟਾਉਣਾ ਵੀ ਪੈਂਦਾ ਅਤੇ ਵਧਾਉਣਾ ਵੀ ਪੈਂਦਾ।
ਹੂੰ। ਜੀ। ਵਧਾਉਣਾ ਵੀ ਪੈਂਦਾ ਜੀ।
ਉਸ ਹਿਸਾਬ ਨਾਲ ਆਪਾਂ ਡਾਈਟ ਕਰ ਲਈ ਦੀ, ਜੇ ਆਪਾਂ ਘਟਾਉਣਾ ਉਸ ਹਿਸਾਬ ਨਾਲ ਆਪਾਂ ਡਾਈਟ ਕਰ ਲਈ ਦੀ ਹੈ, ਅਤੇ ਜੇ ਵਧਾਉਣਾ ਤਾਂ ਉਸ ਹਿਸਾਬ ਨਾਲ ਹੀ ਉਹਦੀ ਮਤਲਬ ਕਿ ਡਾਈਟ ਵਧਾ ਦਿੰਦੇ ਹਾਂ ਆਪਾਂ ਵੇਟ ਵਧਾਉਣ ਵਾਸਤੇ।
ਜੀ। ਤੇ ਇੱਕ ਚੀਜ਼ ਇਹ ਵੀ ਆਪਾਂ ਦਰਸ਼ਕਾਂ ਨੂੰ ਦੱਸੀਏ ਕਿ ਆਪਾਂ ਗੱਲ ਕੀਤੀ ਕਿ ਵਜ਼ਨ ਘਟਾਉਣਾ ਵੀ ਪੈਂਦਾ ਹੈ, ਕਈ ਵਾਰੀ ਵਧਾਉਣਾ ਵੀ ਪੈਂਦਾ ਹੈ। ਸੋ ਇਹ ਆਰਾਮ ਨਾਲ ਹੋ ਜਾਂਦਾ ਹੈ ਜਾਂ ਇਹਦੇ ਵਿੱਚ ਵੀ ਬਹੁਤ ਮਿਹਨਤ ਲੱਗਦੀ ਹੈ?
ਮਿਹਨਤ ਲੱਗਦੀ ਹੈ ਭਾਰ ਘਟਾਉਣ 'ਚ ਵੀ ਅਤੇ ਵਧਾਉਣ 'ਚ ਵੀ।
ਜੀ। ਜੀ।
ਜਿੰਨਾ ਘਟਾਉਣਾ ਔਖਾ, ਵਧਾਉਣਾ ਸਗੋਂ ਸੌਖਾ।
ਅੱਛਾ ਜੀ।
ਹਾਂਜੀ।
ਜੀ। ਤੇ ਇਸੇ ਤਰ੍ਹਾਂ ਜੂਡੋ ਦੀ ਖੇਡ ਜਿਹੜੀ ਹੈ, ਇਹਦੇ ਵਿੱਚ ਵੀ ਡਾਈਟ ਦੀ ਮਹੱਤਤਾ ਹੈ ਜਾਂ ਤੁਹਾਡੀ ਵੀ ਡਾਈਟ ਕੁਝ ਕੁਝ ਰੈਸਲਿੰਗ ਕੁਸ਼ਤੀਆਂ ਵਰਗੀ ਹੁੰਦੀ ਹੈ ਜਾਂ ਉਸ ਤੋਂ ਵੱਖਰੀ ਹੁੰਦੀ ਹੈ?
सर सेम ही होती है, क्योंकि जूडो रेसलिंग एक तरीके की सेम ही होता है। हमारे में वेट अलग अलग वेट कैटेगरीज होती हैं।
ਹੂੰ। ਹੂੰ।
तो मेन दिक्कत आती है टूर्नामेंट के समय, जब जैसे हमने वेट बढ़ाया होता है, फिर टूर्नामेंट पे आके कम करना पड़ता है।
ਹੂੰ।
तो उसके लिए मेन होती है कि हम अपनी थोड़ा डाइट कम कर दें और प्रैक्टिस का प्रैक्टिस का टाइमिंग थोड़ी ज़्यादा कर दें, ताकि वेट उसके साथ सेट रहे।
ਹੂੰ। ਹੂੰ। ਜੀ।
और वेट बढ़ने के टाइम पे ये होता है कि अगर हम वेट बढ़ाना कहते हैं ईजी होता है, वेट बढ़ाना ईजी है, पर उसका उतनी स्ट्रेंथ नहीं बढ़ पाती।
ਹੂੰ।
ਹੂੰ
जैसे अगर मैं किसी वेट कैटेगरी में खेल रहा हूँ, अगर मैं सिक्सटी में खेल रहा हूँ, अगर मैं सिक्सटी सिक्स वेट बढ़ाना है, मेरा वेट तो बढ़ जाएगा पर मेरी उतनी लेवल पर स्ट्रेंथ नहीं जाएगी उस टाइम पे।
ਹੂੰ
तो वो साल के स्टार्टिंग में करना पड़ता है टूर्नामेंट से पहले कि स्ट्रेंथ भी लेवल मेंटेन रहे और वेट भी हमारा मेंटेन रहे वहाँ पे।
ਹੂੰ ਜੀ। ਸੋ ਵਜ਼ਨ ਅਤੇ ਸਮਰੱਥਾ ਦੋਹਾਂ ਦਾ ਧਿਆਨ ਰੱਖਣਾ ਪੈਂਦਾ ਹੈ। ਦੋਹਾਂ ਖੇਡਾਂ ਵਿੱਚ ਇਸ ਚੀਜ਼ ਦਾ ਖਾਸ ਰੋਲ ਹੁੰਦਾ ਹੈ। ਇਸ ਤੋਂ ਬਾਅਦ ਦੋਹਾਂ ਖੇਡਾਂ ਦੀ ਜਦੋਂ ਆਪਾਂ ਗੱਲ ਕਰ ਰਹੇ ਹਾਂ, ਜੂਡੋ ਦੀ ਵੀ ਅਤੇ ਕੁਸ਼ਤੀਆਂ ਦੀ ਵੀ, ਤਾਂ ਸੁਭਾਵਿਕ ਤੌਰ ਤੇ ਬਹੁਤ ਸਾਰਾ ਸਮਾਨ ਵੀ ਤੁਹਾਨੂੰ ਲੋੜੀਂਦਾ ਹੋਵੇਗਾ ਤਿਆਰੀ ਕਰਨ ਦੇ ਲਈ, ਖੇਡਣ ਜਾਣ ਦੇ ਲਈ। ਕਿਹੋ ਜਿਹਾ ਸਮਾਨ ਚਾਹੀਦਾ ਹੁੰਦਾ? ਪਹਿਲਾਂ ਜੂਡੋ ਬਾਰੇ ਤੁਸੀਂ ਦੱਸੋ ਕਿ ਜੂਡੋ ਦੇ ਵਿੱਚ ਉਹ ਕਿਹੜੀਆਂ ਚੀਜ਼ਾਂ ਨੇ ਜੋ ਤੁਹਾਨੂੰ ਖਰੀਦਣੀਆਂ ਪੈਂਦੀਆਂ ਨੇ, ਜਾਂ ਸਮਾਨ ਜਾਂ ਕਿੱਟ ਜਿਹੜੀ ਹੈ ਜਿਹੜੀ ਤੁਹਾਨੂੰ ਚਾਹੀਦੀ ਹੁੰਦੀ ਹੈ?
सर, मेन हमारी जूडो की किट होती है जिसे जूडोजी कहते हैं।
ਹੂੰ
जैसे अगर हम नेशनल लेवल तक खेल रहे हैं तो सात आठ हज़ार की किट तक आ जाती है एक अच्छे प्लेयर के लिए। पर जैसे इंटरनेशनल के लिए अगर हम जब जाना होता है तो वो एक ड्रेस ही तीस हज़ार की होती है और दो ड्रेस होती है, वाइट और ब्लू, तो दोनों मिला के साठ हज़ार की किट हो जाती है आसपास, और ट्रैक सूट्स वगैरह ये सब चीज़ें, ये होता है मेन जूडो।
ਹੂੰ ਹਾਂਜੀ। ਅੱਛਾ ਜੀ। ਸੋ ਕਾਫੀ ਖਰਚਾ ਜੂਡੋ ਦੀ ਕਿੱਟ ਉੱਪਰ ਕਰਨਾ ਪੈਂਦਾ।
हाँ जी।
ਤੇ ਇਸੇ ਤਰ੍ਹਾਂ ਰੈਸਲਿੰਗ ਦੀ ਆਪਾਂ ਗੱਲ ਕਰੀਏ ਤਾਂ ਵੇਖਣ ਨੂੰ ਲੱਗਦਾ ਹੈ ਕਿ ਰੈਸਲਿੰਗ ਤਾਂ ਦਾ ਪੇਚ ਦੀ ਖੇਡ ਹੈ, ਪਰ ਇਹਦੇ 'ਚ ਵੀ ਕਾਫੀ ਸਮਾਨ ਚਾਹੀਦਾ ਹੁੰਦਾ ਹੈ। ਉਹਦੇ ਬਾਰੇ ਤੁਸੀਂ ਸੁਖਦੀਪ ਜ਼ਰੂਰ ਦੱਸੋ ਕਿ ਕੁਸ਼ਤੀ ਵਿੱਚ ਜੋ ਸਮਾਨ ਚਾਹੀਦਾ ਹੁੰਦਾ, ਜੋ ਲੋੜੀਂਦਾ ਹੁੰਦਾ ਕਿਸੇ ਵੀ ਖਿਡਾਰੀ ਦੇ ਲਈ, ਉਹਦੇ ਵਿੱਚ ਕੀ ਕੁਝ ਆਉਂਦਾ?
ਸਾਡੀ ਰੈਸਲਿੰਗ ਦੀ ਕੋਸਟਿਊਮਸ ਹੁੰਦੀਆਂ ਦੋ, ਇੱਕ ਬਲੂ ਇੱਕ ਰੈੱਡ, ਜੋ ਕਿ ਸਾਨੂੰ ਪਾ ਕੇ ਲੜਨੀਆਂ ਪੈਂਦੀਆਂ।
ਹਾਂਜੀ ਜੀ।
ਸ਼ੂਜ਼ ਰੈਸਲਿੰਗ ਸ਼ੂਜ਼ ਹੁੰਦੇ ਆ, ਬਾਕੀ sports kit, track suit, sports shoes ਵਗੈਰਾ, ਬੈਗ, ਕਿੱਟ, ਸਭ ਕੁਛ ਜ਼ਰੂਰੀ ਹੁੰਦਾ।
ਹੂੰ ਹੂੰ ਹਾਂਜੀ ਹਾਂਜੀ। ਤੇ ਇਸੇ ਤਰ੍ਹਾਂ ਜਦੋਂ ਆਪਾਂ ਸਮਾਨ ਦੀ ਵੀ ਗੱਲ ਕਰ ਲਈ, ਪੜ੍ਹਾਈ ਲਿਖਾਈ ਦੀ ਵੀ ਗੱਲ ਕਰ ਲਈ, ਇੱਕ ਨੁਕਤਾ ਜਿਹਦੇ ਬਾਰੇ ਆਪਾਂ ਪਹਿਲਾਂ ਜ਼ਿਕਰ ਕੀਤਾ ਪਰ ਤਫਸੀਲ ਵਿੱਚ ਇਹਦੀ ਗੱਲ ਕਰਨੀ ਬਣਦੀ ਹੈ ਕਿ ਤੁਸੀਂ ਦੋਵੇਂ ਛੋਟੀ ਉਮਰ ਤੋਂ ਆਪੋ ਆਪਣੀ ਖੇਡ ਨਾਲ ਜੁੜ ਗਏ ਸੀ। ਆਮ ਪੜ੍ਹਾਈ ਲਿਖਾਈ ਦੀ ਉਮਰ ਵਿੱਚ ਤੁਸੀਂ ਖੇਡਾਂ ਵਾਲੇ ਪਾਸੇ ਵੀ ਆ ਗਏ ਸੀ ਨਾਲੋਂ ਨਾਲ। ਸੋ ਪਰਿਵਾਰ ਦਾ ਬਹੁਤ ਵੱਡਾ ਇਹਦੇ ਵਿੱਚ ਸਮਰਥਨ ਚਾਹੀਦਾ ਹੁੰਦਾ ਹੈ, ਕਿਉਂਕਿ ਬਿਨਾਂ ਪਰਿਵਾਰ ਦੇ, ਤੁਹਾਡੇ ਨੇੜਲੇ ਸਾਕ ਸੰਬੰਧੀਆਂ ਦੇ ਸਮਰਥਨ ਤੋਂ ਬਿਨਾਂ ਮੁਸ਼ਕਿਲ ਹੋ ਜਾਂਦਾ ਹੈ। ਸੋ ਕਿਹੋ ਜਿਹਾ ਰਿਹਾ ਤੁਹਾਡੇ ਪਰਿਵਾਰ ਦਾ ਸਮਰਥਨ ਹੁਣ ਤੱਕ ਦਾ ਜੋ ਤੁਹਾਡਾ ਸਫ਼ਰ ਰਿਹਾ? ਪਹਿਲਾਂ ਸੁਖਦੀਪ, ਤੁਸੀਂ ਇਹਦੇ ਬਾਰੇ ਦੱਸੋ।
ਘਰ ਦੇ ਤਾਂ ਸਾਡੀ ਫੁੱਲ ਸਪੋਰਟ ਕਰਦੇ ਆ, ਬਾਕੀ ਸਾਡੇ ਚਾਚੇ ਤਾਏ, ਮਤਲਬ ਕਿ ਪੂਰੀ ਸਪੋਰਟ ਹੈ ਪਰਿਵਾਰ ਵੱਲੋਂ ਵੀ ਸਾਨੂੰ।
ਜੀ। ਹੂੰ
ਉਹ ਕਦੀ ਨਹੀਂ ਉਹਨਾਂ ਨੇ ਕਿਹਾ ਕਿ ਨਹੀਂ ਪੜ੍ਹਾਈ ਕਰੋ, ਕਿ ਗੇਮ ਨਾ ਕਰੋ, ਪਰ ਉਹ ਕਹਿੰਦੇ ਦੋਵੇਂ ਚੀਜ਼ਾਂ ਇਕੱਠੇ ਕਰੋ, ਮਤਲਬ ਕਿ ਬਰਾਬਰ ਦੀਆਂ ਕਰੋ।
ਹੂੰ ਜੀ
ਪੂਰੀ ਸਪੋਰਟ ਹੈ ਪਰਿਵਾਰ ਵੱਲੋਂ।
ਜੀ। ਤੇ ਇਸੇ ਤਰ੍ਹਾਂ ਤੁਸੀਂ ਵੀ ਦੱਸੋ ਕਿ ਤੁਹਾਨੂੰ ਜੂਡੋ ਦੀ ਖੇਡ ਵਿੱਚ ਤੁਹਾਡੇ ਪਰਿਵਾਰ ਦਾ ਪੂਰਾ ਸਮਰਥਨ ਰਿਹਾ ਹੁਣ ਤੱਕ?
ਮੇਰੇ ਪਰਿਵਾਰ ਦਾ ਮੈਨੂੰ ਫੁੱਲ ਸਮਰਥਨ ਰਿਹਾ, ਕਿਉਂਕਿ ਮੇਰੇ ਪਾਪਾ ਵੀ ਆਪਣੇ ਸਮੇਂ ਦੇ ਨੈਸ਼ਨਲ ਲੈਵਲ ਕਬੱਡੀ ਦੇ ਪਲੇਅਰ ਰਹੇ ਆ ਅਤੇ ਉਹਨਾਂ ਨੇ ਕਦੀ ਮੈਨੂੰ ਖੇ ਖੇਡਾਂ ਬਾਰੇ ਰੋਕਿਆ ਨਹੀਂ, ਜਦਕਿ ਉਹਨਾਂ ਨੇ ਮੈਨੂੰ ਸਾਰਾ ਡਾਈਟ ਵਗੈਰਾ ਅਤੇ ਖੇਡ ਵਾਸਤੇ ਹਮੇਸ਼ਾ ਮੈਨੂੰ ਮੋਟੀਵੇਟ ਕਰਦੇ ਰਹੇ।
ਅੱਛਾ। ਹੂੰ ਹੂੰ
ਅਤੇ ਸਾਡੀ ਮੇਨ ਹੁੰਦਾ ਸੀਗਾ ਪੜ੍ਹਾਈ ਦਾ, ਅਤੇ ਘਰ ਦੇ ਸੀ ਮੈਨੂੰ ਇੱਕ ਹੀ ਗੱਲ ਕਹਿੰਦੇ ਸੀਗੇ ਕਿ ਖੇਡ ਵੇਲੇ ਆਪਾਂ ਤੈਨੂੰ ਖੇਡ ਤੋਂ ਰੋਕਣਾ ਨਹੀਂ, ਪਰ ਬਾਕੀ ਸਮਾਂ ਤੂੰ ਪੜ੍ਹ, ਤਾਂ ਕਿ ਕੋਈ ਤੈਨੂੰ ਆਹ ਨਾ ਕਹਿ ਸਕੇ ਕਿ ਤੂੰ ਪੜ੍ਹਦਾ ਨਹੀਂ ਹੈਗਾ।
ਹੂੰ ਹੂੰ
ਬਾਕੀ ਟਾਈਮ ਅਫੜ ਦਫੜੀ ਤੋਂ ਤੂੰ ਦੂਰ ਹੀ ਰਿਹਾ ਕਰ, ਬਸ ਪੜ੍ਹਾਈ ਅਤੇ ਗੇਮ ਰੱਖ ਅਤੇ ਆਪਣੀ ਲਾਈਫ 'ਚ ਆਹੀ ਦੋਨਾਂ ਕਰਕੇ ਤੂੰ ਬਣ ਸਕਦਾ।
ਆਪਾਂ ਗੱਲ ਕੀਤੀ ਪਰਿਵਾਰ ਦੇ ਸਮਰਥਨ ਦੀ, ਪੜ੍ਹਾਈ ਲਿਖਾਈ ਦੀ ਵੀ ਗੱਲ ਹੋ ਗਈ ਤੇ ਹਰੇਕ ਪਹਿਲੂ ਤੇ ਆਪਾਂ ਗੱਲ ਕੀਤੀ। ਹੁਣ ਗੱਲਬਾਤ ਦੇ ਦਾਇਰੇ ਨੂੰ ਥੋੜ੍ਹਾ ਹੋਰ ਵੱਡਾ ਕਰਦੇ ਹਾਂ ਤੇ ਤੁਹਾਡੇ ਦੋਹਾਂ ਦੀ ਖੇਡ ਤੇ ਉਸ ਨਾਲ ਜੁੜਦੇ ਵੱਡੇ ਪੱਧਰ ਦੇ ਹਾਲਾਤ ਦੀ ਗੱਲ ਕਰਦੇ ਹਾਂ। ਹਾਲਾਤ ਤੋਂ ਭਾਵ ਹੈ ਕਿ ਜੋ ਸਹੂਲਤਾਂ ਹੈ ਸਾਡੇ ਇੱਥੇ ਦੋਹਾਂ ਖੇਡਾਂ ਸੰਬੰਧੀ, ਰੈਸਲਿੰਗ ਵੀ ਅਤੇ ਜੂਡੋ ਵੀ, ਤੁਹਾਡੇ ਮੁਤਾਬਕ ਕੀ ਉਹ ਕਾਫੀ ਨੇ? ਸੁਖਦੀਪ, ਤੁਹਾਡੇ ਕੋਲੋਂ ਪਹਿਲਾਂ ਸ਼ੁਰੂ ਕਰਾਂਗੇ ਕਿ ਤੁਹਾਡੇ ਮੁਤਾਬਕ ਜੋ ਇਸ ਵੇਲੇ ਕੁਸ਼ਤੀਆਂ ਦੀ ਖੇਡ ਵਿੱਚ ਸਹੂਲਤਾਂ ਮਿਲ ਰਹੀਆਂ, ਕੀ ਉਹ ਕਾਫੀ ਹੈ ਜਾਂ ਉਹਨੂੰ ਹੋਰ ਬਿਹਤਰ ਕੀਤਾ ਜਾ ਸਕਦਾ ਹੈ?
ਇਸ ਵੇਲੇ ਜਿੱਦਾਂ ਕਿ ਸਾਡੇ ਇੱਥੇ ਜਲੰਧਰ 'ਚ ਦੋ ਤਿੰਨ ਸਟੇਡੀਅਮ ਹੋਣੇ ਕੁਸ਼ਤੀ ਦੇ ਅਤੇ ਬਾਕੀ ਪੰਜਾਬ 'ਚ ਵੀ ਬਹੁਤ ਸਟੇਡੀਅਮ ਹੈਗੇ ਕੁਸ਼ਤੀ ਦੇ, ਪਰ ਫਿਰ ਵੀ ਸਾਨੂੰ ਥੋੜ੍ਹੀ ਸਪੋਰਟ ਹੋਰ ਚਾਹੀਦੀ ਹੈ, ਜਿਸ ਹਿਸਾਬ ਨਾਲ ਸਾਡੀ ਸਰਕਾਰਾਂ ਮਤਲਬ ਕਿ ਪੂਰੀ ਮਦਦ ਕਰ ਸਕਣ ਸਾਨੂੰ ਹੋਰ ਅੱਗੇ ਵਧਾਉਣ ਲਈ।
ਹੂੰ ਜੀ ਜੀ ਜੀ। ਤੇ ਆਪਾਂ ਵੇਖਦੇ ਹਾਂ ਕਿ ਕੁਸ਼ਤੀਆਂ ਵਿੱਚ ਗੁਆਂਢੀ ਸੂਬੇ ਹਰਿਆਣੇ ਤੋਂ ਬਹੁਤ ਪਹਿਲਵਾਨ ਅੱਗੇ ਆ ਰਹੇ ਨੇ ਲਗਾਤਾਰ। ਕੀ ਤੁਸੀਂ ਮੰਨਦੇ ਹੋ ਕਿ ਪੰਜਾਬ ਵਿੱਚ ਵੀ ਸਾਡੇ ਕੋਲ ਇੰਨਾ ਹੁਨਰ ਮੌਜੂਦ ਆ, ਬੱਚੇ ਮੌਜੂਦ ਆ ਜਿਹੜੇ ਇਸ ਖੇਡ ਵਿੱਚ ਅੱਗੇ ਆਉਣਗੇ ਤੇ ਸੂਬੇ ਦਾ ਨਾਂ ਰੌਸ਼ਨ ਕਰਨਗੇ?
ਹਾਂਜੀ, ਪੰਜਾਬ ਵਿੱਚ ਵੀ ਮਤਲਬ ਕਿ ਬਹੁਤ ਸਾਰੇ ਹੈਗੇ ਜਿਹੜੇ ਕਰ ਸਕਦੇ ਆ ਸਪੋਰਟਸ ਲਾਈਨ, ਪਰ ਕਈ ਆਉਂਦੇ ਨਹੀਂ ਹੈਗੇ ਸਪੋਰਟਸ ਲਾਈਨ।
ਹੂੰ
ਕਈ ਸੋਚਦੇ ਕਿ ਜਿਹੜੀ ਸਪੋਰਟਸ ਲਾਈਨ ਹੈ, ਸਪੋਰਟਸ ਲਾਈਫ ਹੈ, ਬਹੁਤ ਔਖੀ ਹੈ, ਪਰ ਜਿੰਨੀ ਸਪੋਰਟਸ ਲਾਈਫ ਸੌਖੀ ਹੈ ਨਾ, ਉਨੀ ਹੈ ਮਤਲਬ ਕਿ ਹੈਗੀ ਸੌਖੀ ਹੈ ਸਪੋਰਟਸ ਲਾਈਨ।
ਹੂੰ
ਸਾਨੂੰ ਮਤਲਬ ਕਿ ਸਪੋਰਟਸ 'ਚ ਆਉਣਾ ਜ਼ਰੂਰੀ ਹੈ।
ਹੂੰ ਸੋ ਤੁਹਾਡੇ ਹਿਸਾਬ ਨਾਲ ਇੱਕ ਹਊਆ ਬਣਿਆ, ਇੱਕ ਧਾਰਨਾ ਬਣੀ ਹੈ ਲੋਕਾਂ 'ਚ ਕਿ ਖੇਡ ਕਰਨੀ ਬਹੁਤ ਮੁਸ਼ਕਲ ਆ ਜਾਂ ਕੁਸ਼ਤੀ ਵਿੱਚ ਆਉਣਾ ਬਹੁਤ ਮੁਸ਼ਕਲ ਹੈ, ਜਦ ਕਿ ਇੱਦਾਂ ਦਾ ਹੈ ਨਹੀਂ।
ਹਾਂਜੀ।
ਤੇ ਇਸੇ ਤਰ੍ਹਾਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਸ਼ਿਵਾਂਸ਼ ਕਿ ਜੂਡੋ ਦੀ ਖੇਡ ਬਾਰੇ ਤੁਸੀਂ ਕੀ ਮੰਨਦੇ ਹੋ? ਤੁਸੀਂ ਕੌਮਾਂਤਰੀ ਪੱਧਰ ਤੇ ਵੀ ਖੇਡੇ ਹੋ, ਕੀ ਲੱਗਦਾ ਹੈ ਕਿ ਸਾਡੇ ਇੱਥੇ ਜਿਹੜੀ ਤੁਹਾਡੀ ਖੇਡ ਹੈ ਜੂਡੋ ਪੂਰੀ ਤਰ੍ਹਾਂ ਵਿਕਸਿਤ ਹੋ ਗਈ ਹੈ ਜਾਂ ਹੋਰ ਹਾਲੇ ਬਿਹਤਰ ਕੀਤਾ ਜਾ ਸਕਦਾ ਸਹੂਲਤਾਂ ਪੱਖੋਂ ਵੀ ਤੇ ਖੇਡ ਪੱਖੋਂ ਵੀ? ਤੁਹਾਡਾ ਇਸ ਬਾਰੇ ਕੀ ਮੰਨਣਾ?
ਸਹੂਲਤਾਂ ਪੱਖੋਂ ਦਾ ਸਰ ਮੇਰਾ ਇਹ ਸੋਚਣਾ ਹੈ ਕਿ ਜਿਵੇਂ ਕਿ ਸਾਡੇ ਹਾਲ 'ਚ ਜੇ ਕੋਈ ਨਿਆ ਸਮਾਨ ਜਾਂ ਇਕਵਿਪਮੈਂਟ ਆਉਣਾ ਚਾਹੀਦਾ ਤਾਂ ਉਹ ਜ਼ਿਆਦਾਤਰ ਸਾਡੇ ਸਰ ਵੱਲੋਂ ਹੀ ਆਪਣੇ ਵੱਲੋਂ ਜਾਂ ਫਿਰ ਸਾਡੀ ਜੂਡੋ ਫੈਡਰੇਸ਼ਨ ਵੱਲੋਂ, ਜੋ ਕਿ ਆਪਣੇ ਵੱਲੋਂ ਹੀ ਪੈਸੇ ਲਾਉਂਦੇ ਆ ਜ਼ਿਆਦਾ ਵੱਧ ਤੋਂ ਵੱਧ, ਕਿਉਂਕਿ ਸਰਕਾਰ ਦਾ ਜ਼ਿਆਦਾ ਇੱਥੇ ਯੋਗਦਾਨ ਹੁੰਦਾ ਨਹੀਂ ਹੈ।
ਹੂੰ ਅੱਛਾ ਜੀ।
ਅਤੇ ਜਦ ਕਿ ਸਗੋਂ ਪੰਜਾਬ ਦਾ ਸਭ ਤੋਂ ਪਹਿਲਾ ਸੈਂਟਰ ਹੀ ਸਾਡਾ ਜਲੰਧਰ ਜੂਡੋ ਐਸੋਸੀਏਸ਼ਨ ਰਿਹਾ ਵਾ ਅਤੇ ਸਭ ਤੋਂ ਜ਼ਿਆਦਾ ਨੈਸ਼ਨਲ ਦੇ ਪਲੇਅਰ ਵੀ ਸਾਡੇ ਸੈਂਟਰ ਤੋਂ ਹੀ ਜਾਂਦੇ ਆ।
ਜੀ। ਜੀ।
ਜਿਵੇਂ ਕਿ ਹਜੇ ਵੀ ਸਾਡੇ ਚਾਰ ਨੈਸ਼ਨਲ ਵਿੱਚ ਅੱਠ ਵੇਟ ਸੀਗੇ, ਉਹਦੇ ਵਿੱਚੋਂ ਚਾਰ ਜਲੰਧਰ ਦੇ ਸੀ ਖੇਡੇ ਅਤੇ ਚਾਰ ਗੋਲਡ ਆਏ ਸੀਗੇ ਸਕੂਲ ਨੈਸ਼ਨਲ 'ਚ, ਅਤੇ ਚਾਰਾਂ ਦੇ ਜਲੰਧਰ ਦੇ ਵਿੱਚ ਗੋਲਡ।
ਅੱਛਾ ਜੀ। ਜੀ।
ਪਰ ਜਿਵੇਂ ਕਿ ਸ ਸਹੂਲਤਾਂ ਸਾਨੂੰ ਇੰਨੀਆਂ ਦਿੱਤੀਆਂ ਨਹੀਂ ਗਈਆਂ, ਪਰ ਜਿਹੜੇ ਸਾਡੇ ਸਰ ਸੀਗੇ ਉਹ ਆਪਣੇ ਪੱਲੋਂ ਹਮੇਸ਼ਾ ਆਪਣਾ ਬੈਸਟ ਹੀ ਕਰਦੇ ਰਹੇ ਅਤੇ ਆਪਣੇ ਜੇਬ ਤੋਂ ਹੀ ਪੈਸੇ ਲਾਉਂਦੇ ਰਹੇ ਆ।
ਹੂੰ ਜੀ।
ਅਤੇ ਮੇਰਾ ਮੰਨਣਾ ਹੈ ਕਿ ਸਰਕਾਰ ਨੂੰ ਇਸ ਪਾ ਪਾਸੇ ਦੇਖਣਾ ਚਾਹੀਦਾ ਵਾ, ਕਿਉਂਕਿ ਪਲੇਅਰ ਤਾਂ ਹੀ ਉੱਭਰ ਸਕਦਾ ਵਾ ਤਾਂ ਜਦ ਉਹ ਉਹਦੇ ਕੋਲ ਸਹੂਲਤਾਂ ਹੋਣਗੀਆਂ।
ਬਿਲਕੁਲ ਬਿਲਕੁਲ।
ਅਤੇ ਹਰਿਆਣੇ, ਜਿੱਦਾਂ ਕਿ ਤੁਸੀਂ ਇਹਨਾਂ ਨੂੰ ਪੁੱਛਿਆ ਕਿ ਹਰਿਆਣੇ ਵੱਲ ਹਰਿਆਣੇ ਵੱਲ ਪਲੇਅਰ ਸਰ ਇਸ ਕਰਕੇ ਜ਼ਿਆਦਾ ਅੱਗੇ ਆਉਂਦੇ ਆ ਕਿਉਂਕਿ ਉਹਨਾਂ ਦੇ ਨੈਸ਼ਨਲ 'ਚ ਹੀ ਪਾਰਟੀਸਪੇਸ਼ਨ ਜਾਂ ਫਿਰ ਬ੍ਰੌਂਜ਼ ਮੈਡਲ 'ਤੇ ਉਹਨਾਂ ਨੂੰ ਬਹੁਤ ਪੈਸਾ ਮਿਲ ਜਾਂਦਾ ਵਾ, ਤਾਂ ਕਿ ਉਹਨਾਂ ਨੂੰ ਫੈਮਿਲੀ ਤੋਂ ਵੀ ਜ਼ਿਆਦਾ ਪ੍ਰੋਬਲਮ ਹੁੰਦੀ।
ਹੂੰ ਹੂੰ ਹੂੰ
ਪਰ ਸਾਡੇ ਇੱਥੇ ਬੱਚੇ ਜਿੰਨੇ ਮਰਜ਼ੀ ਮੈਡਲ ਆ ਜਾਣ, ਉਹਨੂੰ ਤਦ ਤੱਕ ਅੱਗੇ ਨਹੀਂ ਉਹ ਦੇਖ ਸਕਦਾ ਜਦ ਤੱਕ ਉਹਦਾ ਇੰਟਰਨੈਸ਼ਨਲ ਮੈਡਲ ਕੋਈ ਜਿੱਦਾਂ ਏਸ਼ੀਅਨ ਚੈਂਪੀਅਨਸ਼ਿਪ ਇੱਥੇ ਬਾਹਰ ਮੈਡਲ ਨਹੀਂ ਆਉਂਦਾ, ਤਦ ਤੱਕ ਉਹ ਅੱਗੇ ਨਹੀਂ ਹੋ ਪਾਉਂਦਾ।
ਹੂੰ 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 ਜੀ ਜੀ
ਜਿਸ ਕਰਕੇ ਪੰਜਾਬ ਵਿੱਚ ਬੱਚੇ ਖੇਡਾਂ ਤੋਂ ਫਿਰ ਦੂਰ ਹੀ ਹੋ ਜਾਂਦੇ ਆ, ਨਾ ਕਿ ਨਾ ਨਾ ਕਿ ਉਹਨਾਂ ਕੋਲ ਕੋਈ ਸਹੂਲਤਾਂ ਮਿਲਦੀਆਂ, ਨਾ ਪੈਸੇ ਸਰਕਾਰ ਵੱਲੋਂ, ਜਿਸ ਕਰਕੇ ਪਲੇਅਰ ਖੇਡ ਨਹੀਂ ਪਾਉਂਦੇ ਅੱਗੇ।
ਜੀ ਜੀ। ਤੇ ਸਾਰੇ ਪਹਿਲੂਆਂ ਤੇ ਆਪਾਂ ਗੱਲ ਕੀਤੀ, ਤੇ ਹੁਣ ਜਾਂਦੇ ਜਾਂਦੇ ਆਪਾਂ ਸੰਦੇਸ਼ ਜ਼ਰੂਰ ਦਈਏ, ਕਿਉਂਕਿ ਤੁਸੀਂ ਦੋਵੇਂ ਨੌਜਵਾਨ ਹੋ, ਛੋਟੀ ਉਮਰ ਤੋਂ ਖੇਡ ਨਾਲ ਜੁੜੇ ਹੋਏ ਹੋ। ਸੁਖਦੀਪ, ਤੁਸੀਂ ਕੀ ਕਹਿਣਾ ਚਾਹੋਗੇ, ਖਾਸ ਤੌਰ ਤੇ ਜੋ ਛੋਟੀਆਂ ਬੱਚੀਆਂ, ਲੜਕੀਆਂ ਇਹ ਪ੍ਰੋਗਰਾਮ ਵੇਖ ਰਹੀਆਂ ਆ, ਉਹਨਾਂ ਨੂੰ ਖੇਡਾਂ ਵਿੱਚ ਆਉਣ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹਾਂਗੀ ਕਿ ਜਿੱਦਾਂ ਕਿ ਮੈਂ ਛੋਟੇ ਹੁੰਦੇ, ਛੋਟੀ ਉਮਰ ਤੋਂ ਹੀ ਮੈਂ ਕੁਸ਼ਤੀ ਦੀ ਖੇਡ ਸ਼ੁਰੂ ਕੀਤੀ ਸੀਗੀ ਅਤੇ ਬਾਕੀ ਲੜਕੀਆਂ ਨੂੰ ਵੀ, ਲੜਕੀਆਂ ਨਹੀਂ ਲੜਕਿਆਂ ਨੂੰ ਵੀ ਮਤਲਬ ਕਿ ਖੇਡ ਖੇਡਣੀ ਚਾਹੀਦੀ।
ਹੂੰ
ਜ਼ਰੂਰੀ ਨਹੀਂ ਕੁਸ਼ਤੀ, ਹਰ ਇੱਕ ਖੇਡ 'ਚ ਜਿਹੜੀ ਮਰਜ਼ੀ ਖੇਡ ਖੇਡੋ, ਪਰ ਸਪੋਰਟਸ ਲਾਈਨ 'ਚ ਸਾਨੂੰ ਆਉਣਾ ਚਾਹੀਦਾ।
ਜੀ। ਤੇ ਸ਼ਿਵਾਂਸ਼, ਤੁਸੀਂ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਜੋ ਤੁਹਾਨੂੰ ਸੁਣ ਰਹੇ ਆ, ਵੇਖ ਰਹੇ ਆ?
ਮੈਂ ਸਰ ਉਹਨਾਂ ਦੇ ਪੇਰੈਂਟਸ, ਬੱਚਿਆਂ ਦੇ ਪੇਰੈਂਟਸ ਨੂੰ ਕਹਿਣਾ ਚਾਹੁੰਦਾ ਹਾਂ ਕਿ ਲੋਕ ਆਹੀ ਸੋਚਦੇ ਆ ਕਿ ਅਗਰ ਬੱਚੇ ਨੂੰ ਆਪਾਂ ਖਿਡਾਵਾਂਗੇ ਤਾਂ ਉਹ ਸ਼ਾਇਦ ਅੱਗੇ ਆਪਣੇ ਆਉਣ ਵਾਲੇ ਸਮੇਂ 'ਚ ਇੱਕ ਚੰਗੀ ਨੌਕਰੀ ਨਹੀਂ ਕਰ ਸਕਦਾ, ਪਰ ਜੇ ਬੱਚਾ ਅਗਰ ਮਨ ਲਗਾ ਕੇ ਆਪਣੀ ਖੇਡ ਖੇਡੇ ਤਾਂ ਉਹ ਵੀ ਪੜ੍ਹਾਈ ਤੋਂ ਜ਼ਿਆਦਾ ਉਹ ਖੇਡ ਵਿੱਚ ਪੈਸੇ ਕਮਾ ਸਕਦਾ ਹਨ ਅਤੇ ਆਪਣੀ ਲਾਈਫ ਵਿੱਚ ਵਧੀਆ ਕਰ ਸਕਦਾ। ਅਤੇ ਸਗੋਂ ਹਰ ਵਾਰ ਇਹ ਨਹੀਂ ਹੁੰਦਾ ਕਿ ਪੈਸਾ ਕਮਾਉਣਾ ਹੀ ਆਪਣੀ ਲਾਈਫ ਵਿੱਚ ਜ਼ਰੂਰੀ ਹੈ, ਜਦ ਕਿ ਕਦੀ ਕਦੀ ਆਪਣਾ ਨਾਮ ਕਮਾਉਣਾ ਵੀ ਅਤੇ ਆਪਣੇ ਦੇਸ਼ ਲਈ ਖੇਡਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ।
ਹੂੰ ਜੀ। ਸੋ ਬਹੁਤ ਹੀ ਵਧੀਆ ਸੁਨੇਹੇ ਤੁਸੀਂ ਦਿੱਤੇ ਨੇ, ਆਸ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਲਈ ਲਾਹੇਵੰਦ ਸਾਬਤ ਹੋਣਗੇ। ਗੱਲਬਾਤ ਅੱਜ ਦੀ ਬਹੁਤ ਸਾਰਥਕ ਰਹੀ, ਪਰ ਸਮਾਂ ਇਸ ਵੇਲੇ ਹੁਣ ਮੁਕੰਮਲ ਹੋਣ ਵੱਲ ਵੱਧ ਰਿਹਾ ਹੈ। ਤੁਹਾਡਾ ਦੋਹਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਸ ਗੱਲਬਾਤ ਵਿੱਚ ਸ਼ਾਮਲ ਹੋਏ। ਆਉਣ ਵਾਲੇ ਸਮੇਂ ਲਈ ਤੁਹਾਨੂੰ ਦੋਹਾਂ ਨੂੰ ਸ਼ੁਭ ਕਾਮਨਾਵਾਂ।
Thank you.
Thank you.